बर्बाद गुलिस्तां करने को एक ही उल्लू काफी है, हर शाख पे उल्लू बैठा है, अंजाम गुलिस्तां क्या होगा।
ਜਿਨ੍ਹਾਂ ਨੂੰ ਅਸੀਂ ਕਾਰ ਵਾਲੇ ਕਾਰ ਸੇਵਾ ਵਾਲੇ ਬਾਬਾ ਜੀ ਕਹਿੰਦੇ ਹਾਂ, ਇਹਨਾਂ ਨੇ ਪੰਥ ਦਾ ਬਹੁਤ ਸਾਰਾ ਪੈਸਾ ਇਸ ਪਾਸੇ ਲਾਇਆ ਕਿ ਸਾਡੀ ਆਪਣੀ ਵਿਰਾਸਤ ਨੂੰ ਢਾਹ ਕੇ ਉਹ ਪੈਸੇ ਦੀ ਸੰਗਮਰਮਰ ਲਾਤੀ, ਉਹ ਗੁਰਦੁਆਰੇ ਬਣਾ ਦਿੱਤੇ ਜਿਨ੍ਹਾਂ ਤੋਂ ਸਾਨੂੰ ਕੋਈ ਉਪਦੇਸ਼ ਜਾਂ ਕੋਈ ਇਹ ਨਹੀਂ ਪਤਾ ਲੱਗਦਾ ਕਿ ਇੱਥੇ ਕੀ ਮਾਹੌਲ ਸੀ ਜਾਂ ਇਸ ਗੁਰਦੁਆਰਾ ਸਾਹਿਬ 'ਚ ਕੀ ਹੋਇਆ ਸੀ। ਸਭ ਇੱਕੋ ਜਿਹੇ ਬਣਾ ਦਿੱਤੇ। ਗੁਰੂ ਦੇ ਨਾਂ ਤੇ ਇਕੱਠਾ ਕਰਕੇ ਜੋ ਇਹ ਵਰਤ ਰਹੇ ਹਨ ਆਪਣੇ ਆਨੰਦ ਲਈ, ਆਪਣੇ ਸੁੱਖ ਲਈ, ਆਪਣੀਆਂ ਜਥੇਦਾਰੀਆਂ ਲਈ, ਗੱਡੀਆਂ 'ਚ ਤੇਲ ਪਾਉਣ ਲਈ, ਵਧੀਆ ਵਧੀਆ ਗੱਡੀਆਂ ਰੱਖਣ ਲਈ, ਦੇਸ਼ਾਂ ਵਿਦੇਸ਼ਾਂ ਦੀਆਂ ਫ੍ਰੀ ਟਿਕਟਾਂ ਲੈਣ ਲਈ, ਇਹ ਸਾਰਾ ਕੁਝ ਤੁਹਾਡਾ ਹੈ। ਇਸ ਨੂੰ ਬਚਾਓ, ਬਚਾਓ।
ਤੇ ਇਹ ਜਿੰਨੇ ਧਰਮ ਦੇ ਠੇਕੇਦਾਰ ਆ, ਚਾਹੇ ਉਹ ਕਾਰ ਸੇਵਾ ਵਾਲੇ ਆ, ਇਹ ਸਾਰੇ ਪੇਡ ਆ ਗੌਰਮੈਂਟਾਂ ਦੇ, ਤੇ ਇਹਨਾਂ ਤੋਂ ਥੋੜਾ ਸੁਚੇਤ ਹੋਣ ਦੀ ਲੋੜ ਆ। ਜਿਹੜੇ ਆਪਣੇ ਜਥੇਦਾਰ ਆ, ਇਹਨਾਂ ਨੂੰ ਵੀ ਹੁਣ ਪੂਰਾ ਸਟੈਂਡ ਲੈਣਾ ਚਾਹੀਦਾ। ਜੇ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਇਦਾਂ ਕਰ ਸਕਦੇ ਆ ਤਾਂ ਉਹ ਕਦੇ ਵੀ ਕੁਝ ਕਰ ਸਕਦੇ ਆ। ਪਹਿਲਾਂ ਤਾਂ ਡੇਰੇ ਵਾਲਿਆਂ ਨੇ ਸਾਨੂੰ ਖਰਾਬ ਕੀਤਾ, ਜਿੰਨੇ ਡੇਰੇ ਆ, ਤੇ ਉਦੋਂ ਦੂਜੇ ਆ ਗਿਆ ਹੁਣ ਕਾਰ ਸੇਵਾ ਵਾਲੇ।
ਅਖੌਤੀ ਇਹਨਾਂ ਬਾਬਿਆਂ ਨੇ ਕਾਰ ਸੇਵਾ ਦੇ ਨਾਂ ਹੇਠ ਸਾਡੀਆਂ ਪੁਰਾਣੀਆਂ ਬਿਲਡਿੰਗਾਂ ਤਬਾਹ ਕੀਤੀਆਂ, ਸਾਡੀ ਕੌਮ ਨੂੰ, ਸਾਡੀ ਕੌਮ ਦੇ ਪਵਿੱਤਰ ਇਤਿਹਾਸ ਨੂੰ ਚਿੱਟੇ ਪੱਥਰ ਥੱਲੇ ਦੱਬ ਦਿੱਤਾ ਗਿਆ। ਕਦੀ ਇਹ sri Darbar Sahib ਦੀ Darshani Diodhi ਦੇ ਦਰਵਾਜ਼ੇ ਚੇਂਜ ਕਰ ਦਿੰਦੇ ਨੇ, ਕਹਿ ਦਿੰਦੇ ਨੇ ਸਾਫ਼ ਕਰਨ ਨੂੰ ਭੇਜਣੇ ਆ, ਮੁੜ ਕੇ ਲੱਭਦੇ ਨਹੀਂ। ਉਹ ਅੱਜ ਤੱਕ ਨਹੀਂ ਸਾਨੂੰ ਮਿਲੇ, ਇਹ ਲਾਹ ਕੇ ਲਗਾਏ ਸੀਗੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਥ ਵਿਰੋਧੀ ਤਾਕਤਾਂ ਦੇ ਇਸ਼ਾਰੇ ਤੇ ਖੇਡਦੇ ਹੋਏ ਰਾਤ ਨੂੰ ਸਾਡੇ ਬੁੰਗੇ ਵੀ ਢਾਹ ਸਕਦੇ ਆ।
ਤੇ ਇਹਨਾਂ ਸਾਰਾ ਮਾਰਬਲ ਥੱਪ ਕੇ ਨਾ ਹਰ ਰਾਜਸਥਾਨ ਨੂੰ ਪੈਸਾ ਬਣਾਤਾ ਤੇ ਸਾਡੇ ਇਤਿਹਾਸ ਨੂੰ ਖਤਮ ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਡਾਇਲੋਗ ਆਮ ਕਰਕੇ ਸੁਣਦੇ ਹਾਂ, बर्बाद गुलिस्तां करने को एक ही उल्लू काफी है, हर शाख पे उल्लू बैठा है, अंजाम गुलिस्तां क्या होगा। ਪਿਆਰੀ ਸਾਧ ਸੰਗਤ ਜੀਓ, ਪਿਛਲੇ ਕਾਫੀ ਸਮੇਂ ਤੋਂ ਜੋ ਸਾਡੀ ਵਿਰਾਸਤ ਨੂੰ ਮਾਰ ਪੈ ਰਹੀ ਹੈ, ਤੇ ਵਿਰਾਸਤ ਨੂੰ ਮਾਰਨ ਵਾਲੇ ਵੀ ਕੋਈ ਬਾਹਰੋਂ ਨਹੀਂ, ਸਾਡੇ ਆਪਣੇ ਨੇ। ਅੱਜ ਸਾਨੂੰ ਜਿੱਥੇ ਅਸੀਂ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਸਾਡਾ ਦਿਵਾਲੀਆ ਨਿਕਲ ਚੁੱਕਾ ਹੈ, ਉਸ ਨੂੰ ਜੋ ਚੁਣੌਤੀ ਸਾਡੇ ਆਪਣਿਆਂ ਵੱਲੋਂ, ਚਾਹੇ ਰਾਜਨੀਤਿਕ ਤੌਰ ਦੇ ਉੱਤੇ, ਚਾਹੇ ਸਮਾਜਿਕ ਤੌਰ ਤੇ ਹੋਵੇ, ਚਾਹੇ ਧਾਰਮਿਕ ਤੌਰ ਤੇ, ਮੇਰਾ ਭਾਵ ਜਿਵੇਂ ਤੁਸੀਂ ਦੇਖਿਆ ਪਿਛਲੀ ਰਾਤ ਜੋ ਗੁਰਦੁਆਰਾ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਜੋ ਸਾਡੀ ਪੁਰਾਤਨ ਦੋ ਸੌ ਸਾਲ ਪੁਰਾਣੀ Darshani Diodhi ਨੂੰ ਢਾਇਆ ਗਿਆ, ਉਸ ਤੇ ਦੁੱਖ ਜ਼ਾਹਰ ਕਰਦੇ ਹੋਏ ਅੱਜ California ਯੂ ਐਸ ਦੇ ਨਾਲ ਮੇਰੇ ਕੁਝ ਪਤਵੰਤੇ ਸੱਜਣ ਮੇਰੇ ਨਾਲ ਨੇ। ਆਓ ਆਪਾਂ ਇਹਨਾਂ ਤੋਂ ਵਿਚਾਰ ਜਾਣਦੇ ਹਾਂ। ਹਾਂਜੀ ਭਾਈ ਗੁਰਚਰਨ ਸਿੰਘ ਜੀ, ਤੁਸੀਂ ਕੁਝ ਉਸ ਬਾਰੇ ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਜੋ ਬੇਨਤੀ ਹੈ, California ਦੇ ਜੋ ਇਹ ਸੇਵਾਦਾਰ ਸੰਗਤ, ਅੱਜ ਅਸੀਂ ਜਦੋਂ ਸਵੇਰੇ ਸਾਰਿਆਂ ਨੇ ਦੇਖਿਆ ਫੇਸਬੁੱਕ ਰਾਹੀਂ ਇਹ ਖਬਰ ਮਿਲੀ ਕਿ ਸਾਡਾ ਬਹੁਤ ਹੀ ਪੁਰਾਤਨ ਇਤਿਹਾਸਕ ਵਿਰਸਾ Darshani Diodhi Sri Tarn taran sahib ਵਿਖੇ ਸਾਡੇ ਆਪਣਿਆਂ ਨੇ ਹੀ ਅੱਧੀ ਰਾਤ ਨੂੰ ਢਾਉਣਾ ਸ਼ੁਰੂ ਕੀਤਾ, ਤਾਂ ਉੱਥੋਂ ਦੀ ਸੰਗਤ ਨੇ ਬਚਾਉਣ ਲਈ ਅੱਗੇ ਹੋ ਕੇ ਆਏ। ਤਾਂ ਇਹ ਸਾਰਾ ਜਦੋਂ ਖਬਰ ਦੇਸ਼ ਵਿਦੇਸ਼ਾਂ ਵਿੱਚ ਪਹੁੰਚੀ ਤੇ ਅੱਜ ਸਾਨੂੰ ਲੋੜ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਜੋ ਸਾਡੇ ਪਿਛਲੇ ਸਮੇਂ ਦੇ ਦੌਰਾਨ ਨੁਕਸਾਨ ਬਹੁਤ ਵੱਡਾ ਹੋ ਚੁੱਕਾ ਹੈ, ਅੱਜ ਵੀ ਜੇ ਕੁਝ ਜਿਹੜਾ ਕੁਝ ਬਚਿਆ ਹੈ ਜੇ ਅਸੀਂ ਬਚਾ ਸਕਦੇ ਹਾਂ ਤਾਂ ਸਭ ਨੂੰ ਨਾਲ ਮਿਲ ਕੇ ਚੱਲਣਾ ਪਏਗਾ। ਦੋ ਚਾਰ ਦਸ ਜਾਣੇ ਬੋਲ ਕੇ ਜੇ ਹਟ ਜਾਣਗੇ ਤਾਂ ਗੱਲ ਉੱਥੇ ਰਹਿ ਜਾਣੀ ਹੈ। ਕਾਰ ਸੇਵਾ ਦੇ ਨਾਂ ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਬਾਬਾ ਗੁਰਮੁਖ ਸਿੰਘ ਪਟਿਆਲੇ ਵਾਲਿਆਂ ਤੋਂ ਕਾਰ ਸੇਵਾ ਸ਼ੁਰੂ ਹੋਈ, ਉਸ ਤੋਂ ਅੱਗੇ ਬਾਬਾ ਜੀਵਨ ਸਿੰਘ, ਉਸ ਤੋਂ ਅੱਗੇ ਜਿਵੇਂ ਜਿਵੇਂ ਪੈਸਾ ਆਉਂਦਾ ਗਿਆ ਗਾਂਹ ਦੀ ਗਾਂਹ ਜਥੇਦਾਰ ਬਣਦੇ ਗਏ, ਹੋਰ ਕਈ ਇਸੇ ਤਰ੍ਹਾਂ ਸੇਵਾਦਾਰ ਬਣਦੇ ਗਏ। ਪਰ ਨਾਲ ਨਾਲ ਸੇਵਾਵਾਂ ਦੇ ਨਾਮ ਤੇ ਜਿੱਥੇ ਸੰਗਤਾਂ ਤੋਂ ਜ਼ਬਰਦਸਤੀ ਪੈਸਾ ਲੈਣਾ, ਜ਼ਬਰਦਸਤੀ ਲੋਕਾਂ ਦੇ ਉਗਰਾਹੀ ਕਰਨੀ, ਜੋ ਕਣਕ ਦੀ, ਝੋਨੇ ਦੀ, ਹਰ ਇੱਕ ਚੀਜ਼ ਦੀ ਬਾਹਰਲੇ ਦੇਸ਼ਾਂ ਤੋਂ ਲੱਖਾਂ ਡਾਲਰ ਧੱਕੇ ਦੇ ਨਾਲ ਵੀ ਇੰਨੇ ਸੇਵਾ 'ਚ ਪਾਓ ਜੀ, ਇਹ ਜੋ ਸਾਡੇ ਸੇਵਾਦਾਰ ਜਿਨ੍ਹਾਂ ਨੂੰ ਅਸੀਂ ਕਾਰ ਵਾਲੇ ਕਾਰ ਸੇਵਾ ਵਾਲੇ ਬਾਬਾ ਜੀ ਕਹਿੰਦੇ ਹਾਂ, ਇਹਨਾਂ ਨੇ ਪੰਥ ਦਾ ਬਹੁਤ ਸਾਰਾ ਪੈਸਾ ਇਸ ਪਾਸੇ ਲਾਇਆ ਕਿ ਸਾਡੀ ਆਪਣੀ ਵਿਰਾਸਤ ਨੂੰ ਢਾਹ ਕੇ ਉਹ ਪੈਸੇ ਦੀ ਸੰਗਮਰਮਰ ਲਾਤੀ, ਉਹ ਚਿੱਟੇ ਉਹ ਗੁਰਦੁਆਰੇ ਬਣਾ ਦਿੱਤੇ ਜਿਨ੍ਹਾਂ ਤੋਂ ਸਾਨੂੰ ਕੋਈ ਉਪਦੇਸ਼ ਜਾਂ ਕੋਈ ਇਹ ਨਹੀਂ ਪਤਾ ਲੱਗਦਾ ਕਿ ਇੱਥੇ ਕੀ ਮਾਹੌਲ ਸੀ ਜਾਂ ਇਸ ਗੁਰਦੁਆਰਾ ਸਾਹਿਬ 'ਚ ਕੀ ਹੋਇਆ ਸੀ, ਸਭ ਇੱਕੋ ਜਿਹੇ ਬਣਾ ਦਿੱਤੇ। ਜਿੱਥੇ ਸੁਲਤਾਨਪੁਰ ਲੋਧੀ ਦੀ ਉਹ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਜੀ ਨਾਲ ਜੁੜੇ ਹੋਏ ਬਹੁਤ ਸਾਰੇ ਗੁਰਦੁਆਰੇ ਬਿਲਕੁਲ ਉਸੇ ਤਰ੍ਹਾਂ ਛੋਟੀ ਛੋਟੀ ਇੱਟ ਦੇ ਬਣੇ ਹੋਏ ਸਨ, ਜਿੱਥੇ ਸਤਿਗੁਰਾਂ ਦੇ ਇਤਿਹਾਸ ਕੋਠੜੀ ਸਾਹਿਬ, ਗੁਰਦੁਆਰਾ ਬੇਬੇ ਨਾਨਕੀ ਦਾ ਘਰ ਸੀ, ਗੁਰਦੁਆਰਾ ਜਿੱਥੇ ਹੁਣ ਅੰਤਰਜਾਮਤਾ ਬਣਿਆ ਹੈ ਉੱਥੇ ਉਹ ਮਸਜਿਦ ਸੀ। ਇਹ ਸਾਰੀਆਂ ਇਤਿਹਾਸਕ ਜਿਹੜੀਆਂ ਸਾਡੀਆਂ ਵਿਰਾਸਤ ਜਗ੍ਹਾ ਸਨ, ਉਹਨਾਂ ਨੂੰ ਢਾਹ ਕੇ ਉੱਥੇ ਚਿੱਟੇ ਚਿੱਟੇ ਮਹਿਲ ਜੋ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਬਹੁਤ ਸੋਹਣੇ ਗੁਰਦੁਆਰੇ ਬਣ ਗਏ, ਪਰ ਉਹ ਗੁਰਦੁਆਰੇ ਜਿੱਥੇ ਸੋਹਣੇ ਬਣ ਗਏ ਉੱਥੇ ਸਾਡਾ ਉਹ ਚੇਤਾ ਨਹੀਂ ਆ ਸਕਦਾ ਕਿ ਇਹ ਮਸਜਿਦ ਜਿੱਥੇ ਗੁਰੂ ਨਾਨਕ ਸਾਹਿਬ ਖੜੇ ਸਨ ਉਹ ਕਿੱਧਰ ਗਿਆ, ਉਹ ਕੋਠੜੀ ਸਾਹਿਬ ਕਿੱਧਰ ਗਈ, ਉਹ ਗੁਰੂ ਕੇ ਜੋ ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰ ਕਰਨ ਵਾਲੀ ਬੇਬੇ ਨਾਨਕੀ ਦਾ ਘਰ ਬਹੁਤਾ ਸਮਾਂ ਨਹੀਂ ਹੋਇਆ, ਅਜੇ ਪੰਦਰਾਂ ਕੁ ਸਾਲ ਹੋਏ ਉਸ ਘਰ ਨੂੰ ਢਾਹ ਕੇ ਉੱਥੇ ਚਿੱਟਾ ਸੰਗਮਰਮਰ ਦਾ ਗੁਰਦੁਆਰਾ ਬਣਾ ਦਿੱਤਾ। ਅੱਜ ਜੇ ਅਸੀਂ ਸਾਰੀ ਸਾਧ ਸੰਗਤ ਇਸ ਵੱਲ ਧਿਆਨ ਨਾ ਦਿੱਤਾ, ਸਾਡਾ ਹੀ ਪੈਸਾ, ਸਾਡੇ ਹੀ ਉਹ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਜਿਹੜੇ ਕਿਸਾਨ ਹਨ, ਉਹਨਾਂ ਨੇ ਜੋ ਕਮਾਈ ਕਰਕੇ ਜੋ ਆਪਣੀ ਖੇਤੀ ਦੇ ਵਿੱਚੋਂ ਜੋ ਪ੍ਰਸ਼ਾਦਾ ਪਾਣੀ ਭੇਜਣਾ, ਕਣਕ ਝੋਨਾ ਆਦਿਕ ਸਾਰਾ ਕੁਝ ਉਹਨਾਂ ਦਾ ਹੀ ਲੈ ਕੇ ਇਹ ਸਾਡੀ ਆਪਣੀ ਵਿਰਾਸਤ ਨੂੰ ਖਤਮ ਕਰਨਾ, ਸਮਝੋ ਕਿ ਇਹ ਜੇ ਅੱਜ ਸਿੱਖ ਨਾ ਜਾਗਰਤ ਹੋਏ ਤਾਂ ਕਦੋਂ ਹੋਣਗੇ? ਅੱਜ ਅਸੀਂ ਪੜ੍ਹੇ ਲਿਖੇ ਹਾਂ, ਕਹਿੰਦੇ ਹਾਂ ਅਸੀਂ ਸਮਝਦਾਰ ਹਾਂ, ਪਰ ਲੋੜ ਹੈ ਇਹਨਾਂ ਕਾਰ ਸੇਵਾ ਤੋਂ ਹੁਣ ਛੁਟਕਾਰਾ ਪਾਉਣ ਦੀ, ਇਹਨਾਂ ਨੂੰ ਹੱਥ ਜੋੜਨ ਦੀ ਕਿ ਸਾਨੂੰ ਐਸੀ ਕਾਰ ਸੇਵਾ ਨਹੀਂ ਚਾਹੀਦੀ। ਸਾਨੂੰ ਚਾਹੀਦੇ ਹਨ ਸਕੂਲ, ਸਾਨੂੰ ਚਾਹੀਦੇ ਹਨ ਬਜ਼ੁਰਗਾਂ ਵਾਸਤੇ ਉਹ ਜਗ੍ਹਾ ਜਿੱਥੇ ਬਜ਼ੁਰਗ ਬਹਿ ਕੇ ਆਪਣੇ ਜੀਵਨ ਦਾ ਕੁਛ ਪਿਛਲਾ ਸਮਾਂ ਕੱਢ ਸਕਣ। ਅੱਜ ਸਾਨੂੰ ਲੋੜ ਹੈ ਉਹਨਾਂ ਬੱਚਿਆਂ ਦੀ ਜਿਹੜੇ ਅਨਾਥ ਹਨ। ਅੱਜ ਲੋੜ ਹੈ ਸਾਨੂੰ ਉਸ ਸੋਹਣੇ ਸਮਾਜ ਨੂੰ ਸਿਰਜਣ ਦੀ, ਇਹਨਾਂ ਬਾਬਿਆਂ ਨੂੰ ਮੱਥਾ ਟੇਕਣ ਦੀ। ਜੇ ਤੁਸੀਂ ਅੱਜ ਵੀ ਸਾਰੀ ਸਾਧ ਸੰਗਤ ਸਿੱਖ ਪੰਥ ਇਕੱਠਾ ਹੋ ਕੇ ਇਹਨਾਂ ਤੋਂ ਛੁੱਟੀਆਂ ਲਵੋ, ਇਹਨਾਂ ਨੂੰ ਹੱਥ ਜੋੜੋ ਤੇ ਆਓ ਆਪਣਾ ਪੈਸਾ, ਇਹ ਧਨ ਪਦਾਰਥ ਗੁਰੂ ਦਾ ਦਸਵੰਧ ਗੁਰੂ ਦੇ ਨਾਂ ਤੇ ਇਕੱਠਾ ਕਰਕੇ ਜੋ ਇਹ ਵਰਤ ਰਹੇ ਹਨ ਆਪਣੇ ਆਨੰਦ ਲਈ, ਆਪਣੇ ਸੁੱਖ ਲਈ, ਆਪਣੀਆਂ ਜਥੇਦਾਰੀਆਂ ਲਈ, ਗੱਡੀਆਂ 'ਚ ਤੇਲ ਪਾਉਣ ਲਈ, ਵਧੀਆ ਵਧੀਆ ਗੱਡੀਆਂ ਰੱਖਣ ਲਈ, ਦੇਸ਼ਾਂ ਵਿਦੇਸ਼ਾਂ ਦੀਆਂ ਫ੍ਰੀ ਟਿਕਟਾਂ ਲੈਣ ਲਈ, ਇਹ ਸਾਰਾ ਕੁਝ ਤੁਹਾਡਾ ਹੈ। ਇਸ ਨੂੰ ਬਚਾਓ, ਬਚਾਓ। ਦਾਸ ਬੇਨਤੀ ਕਰਦਾ ਹੋਇਆ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਕੰਮ ਰਾਤ ਨੂੰ ਬਾਰਾਂ ਵਜੇ ਹੋਇਆ ਤੇ ਸ਼੍ਰੋਮਣੀ ਕਮੇਟੀ ਹੁਣ ਕਾਰ ਸੇਵਾ ਵਾਲੇ ਬਾਬਿਆਂ ਨੂੰ, ਮੈਂ ਤਾਂ ਉਹਨਾਂ ਨੂੰ ਭਾਰ ਸੇਵਾ ਹੀ ਕਹਾਂਗਾ, ਕੌਮ ਦੇ ਉੱਤੇ ਪੂਰਾ ਭਾਰ ਪਾਇਆ ਹੈ ਉਹਨਾਂ ਨੇ, ਪੈਸੇ ਦਾ ਵੀ ਤੇ ਦਿਵਾਲੀਆਪਣ ਕੱਢਣ ਦੇ ਲਈ ਵੀ ਸਾਡੀ ਕੌਮ ਦਾ। ਤੇ ਭਾਰ ਸੇਵਾ ਵਾਲੇ ਬਾਬਿਆਂ ਨੇ ਜੋ ਰਾਤ ਨੂੰ ਬਾਰਾਂ ਵਜੇ ਕੰਮ ਕੀਤਾ, ਹੁਣ ਸ਼੍ਰੋਮਣੀ ਕਮੇਟੀ ਬਾਬਿਆਂ ਨੂੰ ਦੋਖੀ ਤੇ ਬਾਬੇ ਕਹਿ ਰਹੇ ਸਾਡੇ ਕੋਲ ਤਾਂ ਪਰਮਿਸ਼ਨ ਹੈਗੀ ਆ ਰਿਟਨ, ਇਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵਿਸਥਾਰ ਦੇ ਵਿੱਚ ਗੁਰਚਰਨ ਭਾਈ ਗੁਰਚਰਨ ਸਿੰਘ ਹੋਰਾਂ ਨੇ ਕਾਫੀ ਸਾਨੂੰ ਕਾਰ ਸੇਵਾ ਦਾ ਪੁਰਾਣਾ ਇਤਿਹਾਸ ਵੀ ਦੱਸਿਆ, ਕਿਵੇਂ ਗੁਰਦੁਆਰੇ ਸਾਡੇ ਜਿਹੜੇ ਸਿੱਖੀ ਦੇ ਨਿਸ਼ਾਨ ਸੀਗੇ ਉਹਨਾਂ ਨੂੰ ਕਾਰ ਸੇਵਾ ਵਾਲੇ ਬਾਬਿਆਂ ਨੇ ਕਿਵੇਂ ਮਿਟਾਇਆ, ਤੇ ਸਾਨੂੰ ਅੱਜ ਜਾਗਰੂਕ ਹੋਣ ਦੀ ਲੋੜ ਹੈ। ਅਗਲਾ ਸਮਾਂ ਅਸੀਂ ਇਹਨਾਂ ਦੇ ਹੱਥ ਨਾ ਦੇਈਏ। ਇਹੋ ਜਿਹੇ ਲੋਕ ਸਾਡੇ ਜੇ ਕਿਤੇ ਕੋਈ ਜ਼ਰੂਰਤ ਹੈ ਇਮਾਰਤ ਬਣਾਉਣ ਦੀ ਜਾਂ ਕਿਸੇ ਇਮਾਰਤ ਨੂੰ, ਇਤਿਹਾਸਕ ਇਮਾਰਤ ਨੂੰ ਜਾਂ ਗੁਰੂ ਸਾਹਿਬ ਦੀ ਕੋਈ ਨਿਸ਼ਾਨੀ ਨੂੰ ਸੰਭਾਲਣ ਦੀ ਲੋੜ ਹੈ, ਤੇ ਇਹੋ ਜਿਹੇ ਇੰਜੀਨੀਅਰ ਪੜ੍ਹੇ ਲਿਖੇ ਬੰਦੇ ਜਿਹੜੇ ਉਹ ਨਿਸ਼ਾਨੀਆਂ ਨਾ ਗਵਾਉਣ, ਉਹਨਾਂ ਬਿਲਡਿੰਗਾਂ ਨੂੰ ਮਜ਼ਬੂਤ ਕੀਤਾ ਜਾਵੇ। ਸੋ ਜਦੋਂ ਅਸੀਂ ਸਰਹੰਦ ਤੇ ਜਾਂਦੇ ਤੇ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਆਵੇ। ਇਹੋ ਹੀ ਗੱਲ ਜਿਹੜੀ ਸਰਹੰਦ ਦੇ ਵਿੱਚ ਹੋਈ ਹੈ ਵੀ ਬੜੇ ਮਾਂ-ਬਾਪ ਵਿਦੇਸ਼ਾਂ ਦੇ ਵਿੱਚੋਂ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਦਿਖਾਉਣ ਲਈ ਲੈ ਕੇ ਗਏ ਤਾਂ ਉੱਥੇ ਨਿਸ਼ਾਨੀ ਨਹੀਂ ਲੱਭੀ, ਤਾਂ ਲੋਕ ਬੜੇ ਧਾਹਾਂ ਮਾਰ ਕੇ ਮੈਂ ਵਿਦੇਸ਼ਾਂ ਚੋਂ ਬੱਚਿਆਂ ਨੂੰ ਲੈ ਕੇ ਗਏ ਮਾਂ-ਬਾਪ ਦੀ ਵਰਲਾਪ ਸੁਣੇ ਆ। ਇਹੋ ਸੋਸ਼ਲ ਮੀਡੀਆ ਦਾ ਦੇ ਉੱਤੇ ਬੜੀ ਵਾਰ ਇਹ ਗੱਲਾਂ ਨਸ਼ਰ ਹੋ ਚੁੱਕੀਆਂ। ਹੁਣ ਸਮਾਂ ਆ ਗਿਆ ਇਹਨਾਂ ਬਾਬਿਆਂ ਦਾ ਵਿਰੋਧ ਕੀਤਾ ਜਾਵੇ। ਸਾਨੂੰ ਸੰਗਤੀ ਰੂਪ ਦੇ ਵਿੱਚ ਬਿਲਕੁਲ ਸਟੈਂਡ ਲੈਣੇ ਚਾਹੀਦੇ ਹਨ ਕਿ ਇਹ ਵਿਰਸਾ ਜਿਹੜਾ ਤੁਹਾਡਾ ਇਕੱਲਿਆਂ ਦਾ ਨਹੀਂ ਹੈ, ਸਾਰੀ ਸਿੱਖ ਸੰਗਤ ਦਾ ਹੈ, ਸਾਰੇ ਪੰਜਾਬੀਆਂ ਦਾ ਹੈ, ਸਾਰੇ ਜਿਹੜੇ ਸਿੱਖ ਵਿਦੇਸ਼ਾਂ ਦੇ ਵਿੱਚ ਵਸ ਰਹੇ ਹਨ ਉਹਨਾਂ ਨੂੰ ਇਹ ਨਿਸ਼ਾਨੀਆਂ ਦੀ ਲੋੜ ਹੈ, ਸਾਨੂੰ ਇਹ ਵਿਰਸਾ ਦੇਖਣ ਦੀ ਲੋੜ ਹੈ। ਸੋ ਇਹਨਾਂ ਨਿਸ਼ਾਨਾਂ ਨੂੰ ਮਿਟਾਇਆ ਨਾ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਸੰਗਤ ਜਿਹੜੀ ਹੈ ਹੋਰ ਵੀ ਜਾਗਰੂਕ ਹੋਵੇ ਤੇ ਰਾਜਨੀਤੀ ਤੌਰ ਤੇ ਤੇ ਹੋਰ ਵੀ ਕਿਸੇ ਤਰੀਕੇ ਦੇ ਨਾਲ ਪ੍ਰੈਸ਼ਰ ਪਾ ਕੇ ਇਹਨਾਂ ਸੰਸਥਾਵਾਂ ਉੱਤੇ ਜ਼ੋਰ ਪਾਇਆ ਜਾਵੇ ਵੀ ਇਹੋ ਜਿਹੇ ਕੰਮ ਜਿਹੜੇ ਅਗਾਂਹ ਤੋਂ ਬੰਦ ਕੀਤੇ ਜਾਣ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਅੱਗੇ ਦੂਜੇ ਬੁਲਾਰਿਆਂ ਨੂੰ ਮੌਕਾ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪਣੀ ਸਾਰੀ ਸਿੱਖ ਕੌਮ ਨੂੰ ਬੇਨਤੀ ਆ ਕਿ ਜਿਹੜਾ ਇਹਨਾਂ ਕਾਰ ਸੇਵਾ ਦੇ ਨਾਂ ਤੇ ਜੋ ਆਪਣੇ ਸਿੱਖ ਇਤਿਹਾਸ ਦਾ ਘਾਣ ਕੀਤਾ, ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਵੇ। ਜਿਹੜੇ ਲੋਕ ਰਾਤ ਨੂੰ ਬਾਰਾਂ ਵਜੇ ਤਰਨਤਾਰਨ ਸਾਹਿਬ ਦੀ Darshani Diodhi ਨੂੰ ਢਾਹ ਸਕਦੇ ਆ, ਤੋ ਕੱਲ੍ਹ ਨੂੰ ਤੁਹਾਡੇ ਹੋਰ ਗੁਰਧਾਮਾਂ ਤੇ ਵੀ ਸੇਮ ਕਰ ਸਕਦੇ ਆ।
ਤੇ ਇਹ ਜਿੰਨੇ ਧਰਮ ਦੇ ਠੇਕੇਦਾਰ ਆ, ਚਾਹੇ ਉਹ ਕਾਰ ਸੇਵਾ ਵਾਲੇ ਆ, ਇਹ ਸਾਰੇ ਪੇਡ ਆ ਗੌਰਮੈਂਟਾਂ ਦੇ, ਤੇ ਇਹਨਾਂ ਤੋਂ ਥੋੜਾ ਸੁਚੇਤ ਹੋਣ ਦੀ ਲੋੜ ਆ। ਤੇ ਆਪਣੀ ਸਿੱਖ ਕੌਮ ਨੂੰ, ਜੇ ਤਾਂ ਤੁਸੀਂ ਗੁਰੂ ਸਾਹਿਬ ਨੂੰ ਦਿਲੋਂ ਪਿਆਰ ਕਰਦੇ ਆ, ਅਸੀਂ ਮੰਨਦੇ ਆ ਸਾਡਾ ਪਿਓ ਆ, ਤੇ ਸਾਨੂੰ ਸਾਰਿਆਂ ਨੂੰ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਕਜੁੱਟ ਹੋਣ ਦੀ ਲੋੜ ਆ। ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲ ਤਖਤ ਨੂੰ ਆਪ ਨੂੰ ਆਜ਼ਾਦ ਕਰਾਉਣ ਦੀ ਲੋੜ ਆ। ਇਹਨਾਂ ਲੋਕਾਂ ਦਾ ਪੂਰਾ ਡਟ ਕੇ ਵਿਰੋਧ ਕਰੋ ਤੇ ਇਹਨਾਂ ਲੋਕਾਂ ਨੂੰ ਜਿੱਥੇ ਵੀ ਦੇਖੋ ਨਾ, ਇਹਨਾਂ ਨੂੰ ਕੋਸ਼ਿਸ਼ ਕਰੋ ਇਹਨਾਂ ਨੂੰ ਇਹਨਾਂ ਜਗ੍ਹਾ ਤੇ ਆਉਣ ਦੀ ਨਾ ਆਗਿਆ ਦਿਓ। ਜਿਹੜੇ ਆਪਣੇ ਜਥੇਦਾਰ ਆ, ਇਹਨਾਂ ਨੂੰ ਵੀ ਹੁਣ ਪੂਰਾ ਸਟੈਂਡ ਲੈਣਾ ਚਾਹੀਦਾ। ਜੇ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਇਦਾਂ ਕਰ ਸਕਦੇ ਆ ਤਾਂ ਉਹ ਕਦੇ ਵੀ ਕੁਝ ਕਰ ਸਕਦੇ ਆ। ਪਹਿਲਾਂ ਤਾਂ ਡੇਰੇ ਵਾਲਿਆਂ ਨੇ ਸਾਨੂੰ ਖਰਾਬ ਕੀਤਾ, ਜਿੰਨੇ ਡੇਰੇ ਆ, ਤੇ ਉਦੋਂ ਦੂਜੇ ਆ ਗਿਆ ਹੁਣ ਕਾਰ ਸੇਵਾ ਵਾਲੇ, ਤੇ ਫੇਰ ਸ਼੍ਰੋਮਣੀ ਕਮੇਟੀ ਆ ਤੇ ਜਥੇਦਾਰ, ਸਾਰਿਆਂ 'ਚ ਫਰਕ ਫੇਰ ਕੋਈ ਨਹੀਂ ਰਹਿ ਗਿਆ। ਤੇ ਜਿਹੜਾ ਸਾਡੇ ਗੁਰੂ ਘਰ ਦੀ ਜਾਂ ਗੁਰੂ ਸਾਹਿਬ ਦੀ ਬੇਅਦਬੀ ਕਰਦਾ ਤੇ ਸਾਨੂੰ ਮੱਕਿਓਂ ਪਰੇ ਉਜਾੜ ਆ, ਸਾਡੇ ਉਹ ਕੁਛ ਨਹੀਂ ਲੱਗਦੇ, ਸਾਡੇ ਪਿਓ ਦੇ ਪੁੱਤਰ ਨਹੀਂ ਹੋ ਸਕਦੇ, ਭੈਣ ਭਾਈ ਨਹੀਂ ਹੋ ਸਕਦੇ। ਆਪਾਂ ਨੂੰ ਸਾਰਿਆਂ ਨੂੰ ਇੱਕ ਸਾਥ ਹੋ ਕੇ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਤੋਂ ਇਹਨਾਂ ਦਾ ਛੁਟਕਾਰਾ ਪਾਉਣਾ ਚਾਹੀਦਾ। ਤੇ ਵੋਟਾਂ ਪਲੀਜ਼ ਸ਼੍ਰੋਮਣੀ ਕਮੇਟੀ ਇਹਨਾਂ ਨੂੰ ਨਾ ਪਾਓ, ਇਹਨਾਂ ਨੂੰ ਇਦਾਂ ਦਾ ਪਾਓ ਵੀ ਜਿਹੜਾ ਨਾ ਉਹ ਸ਼੍ਰੋਮਣੀ ਕਮੇਟੀ ਨੂੰ ਵੋਟ ਜਾਵੇ, ਤੁਹਾਡਾ ਕੋਈ ਆਪਦਾ ਹੋਵੇ ਉਹਨੂੰ ਪਾਓ, ਤੇ ਇਹਨਾਂ ਨੂੰ ਆਪਾਂ ਆਜ਼ਾਦ ਕਰਾਈਏ। ਜਿੱਥੇ ਵੀ ਆਪਣੀ ਸੰਸਾਰ 'ਚ ਪੂਰੇ 'ਚ ਸਿੱਖ ਕੌਮ ਸੁਣਦੀ ਆ, ਚਾਹੇ Punjabi ਆ ਚਾਹੇ ਉਹ ਸਿੱਖ ਆ, ਤੇ ਉਹ ਪਲੀਜ਼ ਸਾਰੇ ਧਰਮਾਂ ਦਾ ਇੱਕੋ ਜਿਹਾ ਸਤਿਕਾਰ ਹੁੰਦਾ। ਪਰ ਸਾਡੇ ਵੀ ਇਤਿਹਾਸ ਨੂੰ ਇੰਨਾ ਨਾ ਵਿਗਾੜੋ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਨਾ ਲੱਗੇ ਵੀ ਸਾਡਾ ਵਿਰਸਾ ਕੀ ਸੀਗਾ, ਸਾਡਾ ਇਤਿਹਾਸ ਕੀ ਸੀਗਾ ਨਾ। ਤੇ ਇਹਨਾਂ ਸਾਰਾ ਮਾਰਬਲ ਥੱਪ ਕੇ ਨਾ ਹਰ ਰਾਜਸਥਾਨ ਨੂੰ ਪੈਸਾ ਬਣਾਤਾ ਤੇ ਸਾਡੇ ਇਤਿਹਾਸ ਨੂੰ ਖਤਮ ਕਰਤਾ। ਤੇ ਇਹਨਾਂ ਤੋਂ ਬਚਣ ਦੀ ਲੋੜ ਆ। ਤੇ ਬੇਨਤੀ ਇਹ ਆ ਸਾਰੇ ਇਕੱਠੇ ਹੋ ਕੇ ਇੱਕ ਨਿਸ਼ਾਨ ਥੱਲੇ ਤੇ ਡਟ ਕੇ ਇਹਨਾਂ ਦਾ ਵਿਰੋਧ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਦੋਂ ਕਹਿ ਰਹੇ ਹਾਂ ਕਿ ਸਾਡੇ ਅਕਾਲ ਤਖਤ ਦੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਪੜ੍ਹੇ ਲਿਖੇ ਨੇ, ਉਹ ਪੀ ਐਚ ਡੀ ਕਰ ਰਹੇ ਨੇ, ਉਹਨਾਂ ਨੂੰ ਤਾਂ ਇਹ ਗੱਲ ਦੀ ਸੋਝੀ ਹੈ। ਕੀ ਤੁਸੀਂ ਉਮੀਦ ਰੱਖਦੇ ਹੋ ਕਿ ਉਹ ਕੋਈ ਇਸ ਵਿਰੁੱਧ ਕੋਈ ਸਖਤ ਸਟੈਂਡ ਲੈਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਖਬਰ ਪੜ੍ਹੀ ਹੈ ਵੀ sri Darbar Sahib Tarn taran sahib ਦੀ Darshani Diodhi ਕਾਰ ਸੇਵਾ ਦੇ ਨਾਂ ਹੇਠ ਤਬਾਹ ਕਰ ਦਿੱਤੀ ਗਈ। ਇਹ ਬੜੇ ਚਿਰਾਂ ਤੋਂ ਸਾਡੀ ਕੌਮ ਦੇ ਉੱਤੇ ਸਾਡੇ ਹੀ ਅਖੌਤੀ ਇਹਨਾਂ ਬਾਬਿਆਂ ਨੇ ਕਾਰ ਸੇਵਾ ਦੇ ਨਾਂ ਹੇਠ ਸਾਡੀਆਂ ਪੁਰਾਣੀਆਂ ਬਿਲਡਿੰਗਾਂ ਤਬਾਹ ਕੀਤੀਆਂ। ਸਾਡੀ ਕੌਮ ਨੂੰ, ਸਾਡੀ ਕੌਮ ਦੇ ਪਵਿੱਤਰ ਇਤਿਹਾਸ ਨੂੰ ਚਿੱਟੇ ਪੱਥਰ ਥੱਲੇ ਦੱਬ ਦਿੱਤਾ ਗਿਆ। ਕਦੀ ਇਹ sri Darbar Sahib ਦੀ Darshani Diodhi ਦੇ ਦਰਵਾਜ਼ੇ ਚੇਂਜ ਕਰ ਦਿੰਦੇ ਨੇ, ਕਹਿ ਦਿੰਦੇ ਨੇ ਸਾਫ਼ ਕਰਨ ਨੂੰ ਭੇਜਣੇ ਆ, ਮੁੜ ਕੇ ਲੱਭਦੇ ਨਹੀਂ। ਉਹ ਅੱਜ ਤੱਕ ਨਹੀਂ ਸਾਨੂੰ ਮਿਲੇ, ਇਹ ਲਾਹ ਕੇ ਲਗਾਏ ਸੀਗੇ।
ਕਦੀ ਇਹ ਸ਼੍ਰੀ ਫਤਿਹਗੜ੍ਹ ਸਾਹਿਬ ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਉਹ ਕੰਧ ਨੂੰ ਢਾਹ ਦਿੰਦੇ ਨੇ। ਜਦੋਂ ਸਾਡੇ ਬੱਚੇ ਅੱਜ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਫਤਿਹਗੜ੍ਹ ਸਾਹਿਬ, ਜਦੋਂ ਅਸੀਂ ਉਹ ਪੁੱਛਦੇ ਆ ਬਾਪੂ ਇੱਥੇ ਕੀ ਹੋਇਆ ਸੀ, ਜਦੋਂ ਅਸੀਂ ਦੱਸਦੇ ਆ ਵੀ ਇੱਥੇ ਸਾਡੇ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ ਚਿਣ ਕੇ ਸ਼ਹੀਦ ਕੀਤੇ ਸੀ, ਉਹ ਕਹਿੰਦੇ ਸਾਡੇ ਕੋਲ ਕੀ ਸਬੂਤ ਹੈ, ਤੁਸੀਂ ਸਾਨੂੰ ਕੀ ਦਿਖਾ ਰਹੇ ਆ? ਇਹ ਇੱਥੇ ਚਿੱਟਾ ਪੱਥਰ ਲੱਗਾ ਹੋਇਆ, ਇੱਦਾਂ ਦਾ ਪੱਥਰ ਤਾਂ ਸਾਡੇ ਪਿੰਡਾਂ ਵਾਲੇ ਗੁਰਦੁਆਰੇ 'ਚ ਵੀ ਲੱਗਾ ਹੁੰਦਾ। ਸਾਡੇ ਕੋਲ ਕੋਈ ਪੁਰਾਤਨ ਯਾਦਗਾਰ ਇਹਨਾਂ ਨੇ ਰਹਿਣ ਨਹੀਂ ਦਿੱਤੀ। ਇਹ ਜਿਹੜੀ ਕਾਰ ਸੇਵਾ ਸ਼੍ਰੋਮਣੀ ਕਮੇਟੀ ਇਸ ਟਾਈਮ ਪੰਥ ਵਿਰੋਧੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਹੈ। ਜੋ ਪੰਥ ਵਿਰੋਧੀ ਤਾਕਤਾਂ ਇਹਨਾਂ ਨੂੰ ਇਸ਼ਾਰਾ ਕਰਦੀਆਂ ਨੇ, ਇਹ ਉਹ ਕੁਛ ਕਰਦੇ ਨੇ। ਅਸੀਂ ਵਿਦੇਸ਼ਾਂ 'ਚ ਬੈਠੇ ਹਾਂ, ਬਹੁਤ ਕੰਟਰੀਆਂ ਦੇਖੀਆਂ ਪਹਿਲਾਂ ਵੀ, ਵਿਦੇਸ਼ਾਂ ਦੇ ਵਿੱਚ ਬਾਰਾਂ ਬਾਰਾਂ ਸੌ ਸਾਲ ਪੁਰਾਣੀਆਂ ਚੀਜ਼ਾਂ ਖੜੀਆਂ ਨੇ ਜਿਹੜੀਆਂ ਉਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ, ਪਰ ਇਹਨਾਂ ਦੇ ਕੋਲੋਂ ਸਾਡੀ ਸਿਰਫ ਚਾਰ ਸੌ ਜਾਂ ਪੰਜ ਸੌ ਸਾਲ ਪੁਰਾਣੀ ਯਾਦਗਾਰ ਵੀ ਨਹੀਂ ਰਹੀ, ਉਹਨੂੰ ਵੀ ਤਹਿਸ ਨਹਿਸ ਕਰ ਦਿੱਤਾ, ਉਹਨੂੰ ਕਾਰ ਸੇਵਾ ਦੇ ਨਾਂ ਹੇਠ ਬਰਬਾਦ ਕਰ ਰਹੇ ਆ। ਕਦੀ ਇਹ ਸਾਡੇ ਬੁੰਗਿਆਂ ਦੇ ਉੱਤੇ ਉਹਨਾਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਪਿੱਛੇ ਜਾਏ ਰਾਮਗੜੀਆ ਬੁੰਗੇ ਢਾਉਣ ਲੱਗੇ ਸੀਗੇ, ਸੰਗਤ ਨੇ ਵਿਰੋਧ ਕੀਤਾ, ਹਾਲੇ ਤੱਕ ਤਾਂ ਬਚੇ ਆ, ਪਰ ਜਿਹੋ ਜਿਹਾ ਇਹਨੇ ਆਹ ਕੰਮ ਕੀਤਾ, ਚੋਰੀ Darshani Diodhi ਰਾਤ ਨੂੰ ਬਾਰਾਂ ਵਜੇ ਢਾਈ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਥ ਵਿਰੋਧੀ ਤਾਕਤਾਂ ਦੇ ਇਸ਼ਾਰੇ ਤੇ ਖੇਡਦੇ ਹੋਏ ਰਾਤ ਨੂੰ ਸਾਡੇ ਬੁੰਗੇ ਵੀ ਢਾਹ ਸਕਦੇ ਆ। Sri Tarn taran sahib ਦੇ ਵਿੱਚ ਵੀ ਇੱਕ ਬੁੰਗਾ ਖੜਾ, ਰਾਮਗੜੀਆ ਬੁੰਗੇ sri Darbar Sahib ਲਾਗੇ ਖੜੇ ਆ। ਹੋਰ ਵੀ ਸਾਡੀਆਂ ਪੁਰਾਤਨ ਯਾਦਗਾਰਾਂ ਜਿਹੜੀਆਂ ਇੱਕ ਦੋ ਰਹਿ ਗਈਆਂ, ਉਹਨੂੰ ਇਹ ਤਬਾਹ ਕਰਨ ਤੇ ਤੁਲੇ ਹੋਏ ਨੇ। ਕਿਸੇ ਟਾਈਮ ਸਿੱਖ ਸੰਗਤ ਨੇ ਮਹੰਤਾਂ ਦੇ ਕੋਲੋਂ ਗੁਰਦੁਆਰੇ ਆਜ਼ਾਦ ਕਰਾਏ ਸੀ। ਅੱਜ ਸਾਨੂੰ ਲੋੜ ਆ, ਇਹ ਜਿਹੜੇ ਲੋਕ ਆਏ ਉਹਨਾਂ ਮਹੰਤਾਂ ਤੋਂ ਵੀ ਗਏ ਗੁਜ਼ਰੇ ਨੇ, ਉਹਨਾਂ ਤੋਂ ਵੀ ਗੰਦੇ, ਜਿਹੜਾ ਗੰਦਾ ਸਿਸਟਮ ਸਾਡੇ ਸਿੱਖ ਕੌਮ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਨਾਂ ਹੇਠ ਲਾਗੂ ਕਰ ਦਿੱਤਾ ਗਿਆ। ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਕਮੇਟੀ ਹੋਂਦ 'ਚ ਲਿਆਂਦੀ ਸੀ, ਪਰ ਇਸ ਟਾਈਮ ਸਮਾਂ ਮੰਗ ਕਰਦਾ ਸਿੱਖ ਕੌਮ ਨੂੰ ਚਾਹੀਦਾ ਇਹਨਾਂ ਦਾ ਸਖਤ ਵਿਰੋਧ ਕੀਤਾ ਜਾਵੇ ਔਰ ਸ਼੍ਰੋਮਣੀ ਕਮੇਟੀ ਨੂੰ ਇਹਨਾਂ ਗਲਤ ਅਨਸਰਾਂ ਦੇ ਹੱਥਾਂ ਵਿੱਚੋਂ ਆਜ਼ਾਦ ਕਰਵਾਇਆ ਜਾਵੇ। ਇਹ ਬੇਨਤੀਆਂ ਕਰਦਾ ਹੋਇਆ ਫਤਿਹ ਦਾ ਜਾਚਕ ਹਾਂ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।